ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ SK voice tips ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਪੂਰਨਮਾਸ਼ੀ ਦੀ ਰਾਤ ਪੁਰਾਣੀ ਕੰਘੀ ਤੁਸੀਂ ਘਰ ਵਿੱਚ ਇਸ ਜਗ੍ਹਾ ਤੇ ਰੱਖ ਦੇਣੀ ਹੈ, ਤੁਹਾਡਾ ਪੂਰਾ ਘਰ ਪੈਸਿਆਂ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਅੱਜ ਦੀ ਵੀਡੀਓ ਵਿੱਚ ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਸ਼ਕਤੀਸ਼ਾਲੀ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਅੱਜ ਦੀ ਵੀਡੀਓ ਵਿੱਚ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਉਹ ਆਪਣੇ ਘਰ ਵਿੱਚ ਪਈ ਹੋਈ ਪੁਰਾਣੀ ਕੰਘੀ ਦਾ ਉਪਾਅ ਤੁਸੀਂ ਕਰਨਾ ਹੈ। ਜੇਕਰ ਅਸੀਂ ਇਹ ਉਪਾਅ ਕਰ ਲੈਂਦੇ ਹਾਂ, ਸਾਡੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਚੱਲ ਰਹੀਆਂ ਹਨ ਜਾਂ ਫਿਰ ਆਉਣ ਵਾਲੀਆਂ ਹਨ, ਉਹ ਤੁਰੰਤ ਹੀ ਸਾਡੀ ਜ਼ਿੰਦਗੀ ਚੋਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜੋ ਵੀ ਟੂਣੇ ਟੋਟਕੇ ਹੁੰਦੇ ਹਨ ਅੱਜ ਦੇ ਸਮੇਂ ਵਿੱਚ, ਤਾਂ ਉਹ ਤੁਹਾਡੇ ਵਾਲਾਂ ਤੋਂ ਹੀ ਹੁੰਦੇ ਹਨ, ਵਾਲਾਂ ਤੋਂ ਹੀ ਇਹ ਸਭ ਕਰਦੇ ਹਨ। ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਹਨ, ਜਿਹੜੀ ਘਰ ਦੇ ਵਿੱਚ ਕੰਘੀ ਹੁੰਦੀ ਹੈ ਜੋ ਅਸੀਂ ਯੂਜ਼ ਕਰਦੇ ਹਾਂ, ਉਸ ਦੇ ਵਿੱਚ ਕੀ ਹੁੰਦਾ ਹੈ, ਸਾਡੇ ਕੁਝ ਕੁ ਵਾਲ ਰਹਿ ਜਾਂਦੇ ਹਨ, ਕਿਉਂਕਿ ਉਹ ਪੁਰਾਣੀ ਕੰਘੀ ਹੁੰਦੀ ਹੈ, ਅਸੀਂ ਕਾਫੀ ਲੰਮੇ ਸਮੇਂ ਤੋਂ ਯੂਜ਼ ਕਰ ਰਹੇ ਹੁੰਦੇ ਹਾਂ। ਜਿਵੇਂ ਉਹ ਕੰਘੀ ਪੁਰਾਣੀ ਹੋ ਜਾਂਦੀ ਹੈ ਜਾਂ ਫਿਰ ਸਾਡਾ ਕੋਈ ਵਾਲ ਉਹਦੇ ਵਿੱਚ ਰਹਿ ਜਾਂਦਾ ਹੈ, ਉਸ ਕੰਘੀ ਦੇ ਵਿੱਚ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਉਹ ਫਲੋ ਕਰਦੀ ਹੁੰਦੀ ਹੈ, ਸਾਡਾ ਜਿਹੜਾ ਅੰਸ਼ ਹੁੰਦਾ ਹੈ ਉਹ ਫਲੋ ਕਰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਉਸ ਪੁਰਾਣੀ ਤੁਹਾਡੀ ਕੰਘੀ ਦੇ ਨਾਲ ਜੇ ਕੋਈ ਟੂਣਾ ਟੋਟਕਾ ਕਰਦਾ ਹੈ ਤੁਹਾਡਾ ਕੁਝ ਬੁਰਾ ਸੋਚਣ ਦੇ ਲਈ ਜਾਂ ਫਿਰ ਬੁਰਾ ਕਰਨ ਦੇ ਲਈ, ਤਾਂ ਉਸ ਟੂਣੇ ਕੀਤੇ ਗਏ ਟੋਟਕੇ ਦਾ ਜੋ ਵੀ ਬੁਰਾ ਪ੍ਰਭਾਵ ਹੈ, ਜੋ ਵੀ ਇਫੈਕਟ ਹੁੰਦਾ ਹੈ, ਉਹ ਤੁਹਾਡੇ ਤੇ ਬਹੁਤ ਜਲਦੀ ਪੈਂਦਾ ਹੈ। ਇਸ ਕਰਕੇ ਤੁਸੀਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਿਆ ਕਰੋ ਕਿ ਜਿਹੜੀ ਤੁਹਾਡੀ ਆਪਣੀ ਕੰਘੀ ਹੁੰਦੀ ਹੈ, ਉਸ ਕੰਘੇ ਨੂੰ ਦੂਸਰੇ ਨੂੰ ਯੂਜ਼ ਕਰਨ ਦੇ ਲਈ ਕਦੇ ਵੀ ਨਾ ਦਿਆ ਕਰੋ। ਤੁਸੀਂ ਆਪਣੀ ਕੰਘੀ ਨੂੰ ਆਪਣੇ ਤੱਕ ਹੀ ਰੱਖਣਾ ਹੈ, ਆਪ ਯੂਜ਼ ਕਰੋ, ਕਿਸੇ ਨੂੰ ਯੂਜ਼ ਨਾ ਕਰਨ ਦਿਓ। ਇਸ ਤਰ੍ਹਾਂ ਜੇਕਰ ਤੁਹਾਡੇ ਘਰ ਦਾ ਮੈਂਬਰ ਤੁਹਾਡੀ ਕੋਈ ਕੰਘੀ ਮੰਗ ਰਿਹਾ ਹੈ ਯੂਜ਼ ਕਰਨ ਦੇ ਲਈ, ਵਾਲ ਸਵਾਰਨ ਦੇ ਲਈ, ਤਾਂ ਤੁਸੀਂ ਉਸ ਨੂੰ ਆਪਣੀ ਕੰਘੀ ਦੇ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਮੈਂਬਰ ਤੋਂ ਇਲਾਵਾ ਕੋਈ ਅਣਜਾਣ ਘਰ ਵਿੱਚ ਆਇਆ ਹੈ, ਤੁਹਾਡੀ ਕੰਘੀ ਮੰਗਦਾ ਹੈ, ਉਸ ਨੂੰ ਕੰਘੀ ਯੂਜ਼ ਕਰਨ ਦੇ ਲਈ ਬਿਲਕੁਲ ਵੀ ਨਹੀਂ ਦੇਣੀ। ਇਸ ਦੇ ਨਾਲ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਜਦੋਂ ਵੀ ਰਾਤ ਦੇ ਸਮੇਂ ਸੌਂਦੇ ਹੋ ਤਾਂ ਰਾਤ ਦੇ ਸਮੇਂ ਸੌਣ ਦੇ ਵੇਲੇ ਆਪਣੇ ਵਾਲ ਹਮੇਸ਼ਾ ਬੰਨ੍ਹ ਕੇ ਸੌਂਇਆ ਕਰੋ। ਕਈ ਲੋਕਾਂ ਦੀ ਆਦਤ ਹੁੰਦੀ ਹੈ ਰਾਤ ਦੇ ਸਮੇਂ ਜਿਹੜੇ ਵਾਲ ਹੁੰਦੇ ਹਨ ਖੁੱਲ੍ਹੇ ਰੱਖ ਕੇ ਸੌਂਦੇ ਹਨ, ਤੇ ਜਦੋਂ ਰਾਤ ਦਾ ਸਮਾਂ ਹੁੰਦਾ ਹੈ, ਜਦੋਂ ਅਸੀਂ ਸੁੱਤੇ ਹੁੰਦੇ ਹਾਂ, ਸਾਡੇ ਨੇੜੇ ਬਹੁਤ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ।
ਉਹਨਾਂ ਦੇ ਅੰਦਰ ਨੈਗੇਟਿਵ ਐਨਰਜੀ ਭਰ ਜਾਂਦੀ ਹੈ, ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਕਰਕੇ ਉਹ ਰਾਤ ਦੇ ਸਮੇਂ ਬਹੁਤ ਆਸਾਨੀ ਨਾਲ ਵਿਅਕਤੀ ਦੇ ਅੰਦਰ ਵਾਸ ਕਰ ਜਾਂਦੀਆਂ ਹਨ। ਇਸ ਕਰਕੇ ਸਾਨੂੰ ਹਮੇਸ਼ਾ ਰਾਤ ਨੂੰ ਸੌਣ ਦੇ ਸਮੇਂ ਕਦੇ ਵੀ ਵਾਲ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ, ਹਮੇਸ਼ਾ ਬੰਨ੍ਹ ਕੇ ਸੌਣੇ ਚਾਹੀਦੇ ਹਨ। ਇਸ ਦੇ ਨਾਲ ਹੀ ਹੁਣ ਅਸੀਂ ਤੁਹਾਨੂੰ ਇਸ ਕੰਘੀ ਦਾ ਛੋਟਾ ਜਿਹਾ ਸਿੰਪਲ ਉਪਾਅ ਦੱਸਾਂਗੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਉਸੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਨੇ ਟੂਣਾ ਟੋਟਕਾ ਜਾਂ ਫਿਰ ਕਾਲਾ ਜਾਦੂ, ਜਦੋਂ ਵੀ ਇਸ ਤਰ੍ਹਾਂ ਦੀਆਂ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਹਨ, ਤਾਂ ਕੁਝ ਚੀਜ਼ ਦਾ ਇੰਨਾ ਬੁਰਾ ਪ੍ਰਭਾਵ ਹੋਵੇਗਾ ਕਿ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜੇਕਰ ਤੁਹਾਡੇ ਉੱਪਰ ਮਾੜਾ ਕਰਨ ਬਾਰੇ ਕੋਈ ਸੋਚ ਰਿਹਾ ਹੈ, ਉਹ ਤੁਹਾਡੇ ਉੱਪਰ ਬੇਸ਼ੱਕ ਕਿੰਨਾ ਵੀ ਬੁਰਾ ਕਿਉਂ ਨਾ ਕਰੀ ਜਾਵੇ, ਪਰ ਉਸ ਚੀਜ਼ ਦਾ ਮਾੜਾ ਪ੍ਰਭਾਵ ਤੁਹਾਡੇ ਤੇ ਭੁੱਲ ਕੇ ਨਹੀਂ ਪੈ ਸਕਦਾ। ਜਦੋਂ ਤੁਸੀਂ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ, ਇਸ ਦੇ ਨਾਲ ਤੁਹਾਡੇ ਘਰ ਵਿੱਚ ਪੈਸੇ ਸੰਬੰਧੀ ਜਿੰਨੀਆਂ ਵੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹੋਣਗੀਆਂ ਦੂਰ ਹੋ ਜਾਣਗੀਆਂ, ਕਿਉਂਕਿ ਉਹ ਕੰਘੀ ਦੇ ਬਹੁਤ ਹੀ ਜ਼ਿਆਦਾ chamatkari totke te upay ਹੁੰਦੇ ਹਨ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਕੰਘੀ ਦਾ ਮਤਲਬ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਯੋਗਦਾਨ ਹੁੰਦਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ, ਕਿਹੜੇ ਸਮੇਂ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ, ਪੂਰਨਮਾਸ਼ੀ ਦੇ ਦਿਨ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਜਿਹੜੇ ਤੁਹਾਡੇ ਘਰ ਵਿੱਚ ਕੰਘੀ ਵਰਤੀ ਜਾਂਦੀ ਹੈ, ਪੁਰਾਣੀ ਪਈ ਹੋਵੇਗੀ, ਉਸ ਨੂੰ ਲੈ ਕੇ ਤੁਸੀਂ ਸ਼ਨੀਵਾਰ ਦੇ ਦਿਨ ਜਾਂ ਫਿਰ ਪੂਰਨਮਾਸ਼ੀ ਦੇ ਦਿਨ ਸਵੇਰ ਦੇ ਸਮੇਂ ਉਪਾਅ ਕਰ ਸਕਦੇ ਹੋ। ਦੁਪਹਿਰ ਦੇ ਸਮੇਂ ਜਦੋਂ ਵੀ ਸ਼ਨੀਵਾਰ ਜਾਂ ਪੂਰਨਮਾਸ਼ੀ ਵਾਲੇ ਦਿਨ ਸਮਾਂ ਮਿਲਦਾ ਹੈ, ਉਸੇ ਹੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਕੰਘੀ ਲੈ ਲੈਣੀ ਹੈ। ਪੁਰਾਣੀ ਕੰਘੀ ਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸਮੇਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ, ਜਿੱਥੇ ਚੁਰਸਤਾ ਹੋਵੇ ਉੱਥੇ ਚਲੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਉਸ ਕੰਘੇ ਨੂੰ ਸੁੱਟ ਕੇ ਆ ਜਾਣਾ ਹੈ। ਸਿਰਫ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਕਈ ਲੋਕ ਇਸ ਤਰ੍ਹਾਂ ਵੀ ਕਹਿ ਦਿੰਦੇ ਹਨ, ਸਾਡੇ ਘਰ ਦੇ ਨੇੜੇ ਕੋਈ ਚੌਰਸਤਾ ਨਹੀਂ ਹੈ, ਚੌਰਾਹਾ ਨਹੀਂ ਹੈ। ਤੁਸੀਂ ਜਾਣਦੇ ਹੋ ਜਿਸ ਰਸਤੇ ਨੂੰ ਚਾਰ ਰਸਤੇ ਨਿਕਲਦੇ ਹੋਣ ਉਸ ਨੂੰ ਚੌਰਾਹਾ ਬੋਲਦੇ ਹਨ। ਇਸੇ ਤਰ੍ਹਾਂ ਜੇਕਰ ਘਰ ਦੇ ਨੇੜੇ ਆਸ-ਪਾਸ ਕਿਤੇ ਵੀ ਚੌਰਾਹਾ ਨਹੀਂ ਹੈ ਤਾਂ ਤੁਸੀਂ ਕਿਤੇ ਦੂਰ ਜਾ ਕੇ ਵੀ ਸੁੱਟ ਕੇ ਆ ਸਕਦੇ ਹੋ। ਤਾਂ ਤੁਸੀਂ ਆਪਣੇ ਘਰ ਦੇ ਨੇੜੇ ਆਸ-ਪਾਸ ਜੇਕਰ ਕੋਈ ਨਦੀ ਜਾਂ ਨਹਿਰ ਵਗਦੀ ਹੈ, ਚੱਲਦੀ ਹੈ, ਪਾਣੀ ਸਾਫ਼ ਸੁਥਰਾ ਹੋਵੇਗਾ, ਉੱਥੇ ਚੱਲਦੇ ਹੋਏ ਪਾਣੀ ਵਿੱਚ ਵੀ ਆਪਣੀ ਪੁਰਾਣੀ ਕੰਘੀ ਜਿਹੜੀ ਹੈ ਉਸ ਨੂੰ ਜਲ ਪ੍ਰਵਾਹ ਕਰ ਸਕਦੇ ਹੋ।
ਪਰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਕਿ ਪਾਣੀ ਵਿੱਚ ਜੇਕਰ ਸੁੱਟ ਕੇ ਨਹੀਂ ਆਉਣੀ, ਕਈ ਵਾਰ ਖੜਾ ਹੋਇਆ ਪਾਣੀ ਹੁੰਦਾ ਹੈ, ਆਪਾਂ ਸੁੱਟ ਕੇ ਆ ਜਾਂਦੇ ਹਾਂ। ਚੱਲਦੇ ਹੋਏ ਪਾਣੀ ਵਿੱਚ ਹੀ ਉਹ ਜਿਹੜੀ ਕੰਘੀ ਹੈ ਸੁੱਟ ਕੇ ਆਉਣੀ ਹੈ, ਉਸ ਪਾਣੀ ਵਿੱਚ ਜਲ ਪ੍ਰਵਾਹ ਕਰਨੀ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਚਾਹੇ ਤੁਸੀਂ ਰਸਤੇ ਵਿੱਚ ਕੰਘੇ ਨੂੰ ਸੁੱਟਣ ਚੱਲੇ ਹੋ, ਪਾਣੀ ਵਿੱਚ ਚੱਲੇ ਹੋ, ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਤੁਸੀਂ ਜਾਂਦੇ ਸਮੇਂ ਰਸਤੇ ਵਿੱਚ ਕਿਸੇ ਦੇ ਕੋਲ ਨਹੀਂ ਰੁਕਣਾ, ਕੋਈ ਗੱਲਬਾਤ ਨਹੀਂ ਕਰਨੀ। ਤੁਸੀਂ ਆਉਂਦੇ ਸਮੇਂ ਰਸਤੇ ਵਿੱਚ ਕਿਸੇ ਕੋਲ ਰੁਕਣਾ ਤੇ ਨਾ ਹੀ ਕੋਈ ਗੱਲਬਾਤ ਕਰਨੀ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਕੰਘੀ ਨੂੰ ਚੁਰਾਹੇ ਜਾਂ ਪਾਣੀ ਵਿੱਚ ਸੁੱਟ ਕੇ ਆਉਂਦੇ ਹੋ, ਜਲ ਪ੍ਰਵਾਹ ਕਰਕੇ ਆਉਂਦੇ ਹੋ, ਇਹ ਉਪਾਅ ਕਰਦੇ ਹੋ, ਉਪਾਅ ਕਰਨ ਦੇ ਨਾਲ ਤੁਹਾਡੇ ਉੱਪਰ ਜੇਕਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੋਵੇਗਾ, ਉਹ ਦੂਰ ਹੋ ਜਾਵੇਗਾ। ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਜੇਕਰ ਕੀਤੀਆਂ ਹੋਣਗੀਆਂ ਤਾਂ ਉਹ ਦੂਰ ਹੋ ਜਾਣਗੀਆਂ। ਜਾਂ ਫਿਰ ਕਈ ਵਾਰੀ ਕੀ ਹੁੰਦਾ ਹੈ, ਕੁਝ ਆਪਣੇ ਉੱਪਰ ਕਰਵਾਉਣ ਦੇ ਲਈ ਕੋਈ ਸੋਚ ਵੀ ਰਿਹਾ ਹੁੰਦਾ ਹੈ ਤਾਂ ਉਹਦਾ ਵੀ ਅਸਰ ਤੁਹਾਡੇ ਤੇ ਨਹੀਂ ਹੋਵੇਗਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ। ਇਸ ਤਰ੍ਹਾਂ ਕੀਤੇ ਹੋਏ ਉਪਾਅ ਦੇ ਨਾਲ ਤੁਹਾਡੇ ਤੇ ਅਸਰ ਬਹੁਤ ਵਧੀਆ ਹੋਵੇਗਾ ਤੇ ਕੀਤੇ ਕਰਾਏ ਦਾ ਅਸਰ ਘਟਣਾ ਸ਼ੁਰੂ ਹੋ ਜਾਵੇਗਾ। ਤੇ ਇੱਕ ਦੂਸਰੀ ਗੱਲ ਕਿ ਤੁਹਾਡੇ ਉੱਪਰ ਕੋਈ ਵੀ ਕੁਝ ਹੁਣ ਨਹੀਂ ਕਰਵਾ ਸਕੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਖੁਦ ਚੱਲ ਕੇ ਆਵੇਗਾ, ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ। ਇਸੇ ਤਰ੍ਹਾਂ ਜਦੋਂ ਤੁਸੀਂ ਪੁਰਾਣੀ ਕੰਘੀ ਦੇ ਨਾਲ ਇਸ ਉਪਾਅ ਨੂੰ ਕਰ ਲੈਂਦੇ ਹੋ, ਇਸ ਪੁਰਾਣੀ ਕੰਘੀ ਨੂੰ ਤੁਸੀਂ ਸੁੱਟ ਦਿੰਦੇ ਹੋ। ਇਸ ਤੋਂ ਬਾਅਦ ਕੀ ਕਰਨਾ ਹੈ, ਆਪਣੀ ਵਰਤੋਂ ਦੇ ਲਈ ਜਿਹੜੀ ਨਵੀਂ ਕੰਘੀ ਲੈ ਕੇ ਆਉਣੀ ਹੈ, ਬਾਜ਼ਾਰ ਤੋਂ ਲੈ ਕੇ ਆਉਣੀ ਹੈ, ਤਾਂ ਤੁਸੀਂ ਕੰਘੀ ਨੂੰ ਲੈਣ ਦੇ ਸਮੇਂ ਖਾਸ ਤੌਰ ਤੇ ਧਿਆਨ ਰੱਖਣਾ ਹੈ, ਉਹ ਚਿੱਟੇ ਰੰਗ ਦੀ ਤੁਸੀਂ ਲੈ ਕੇ ਆਇਓ, ਕਿਉਂਕਿ ਚਿੱਟੇ ਰੰਗ ਦੇ ਉੱਪਰ ਖਾਸ ਕਰਕੇ ਕੋਈ ਜਾਦੂ ਟੂਣਾ ਟੋਟਕਾ ਜਲਦੀ ਕਿਰਿਆ ਨਹੀਂ ਕਰਦਾ। ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਹਨ ਕਿ ਚਿੱਟੇ ਰੰਗ ਦੀ ਕੰਘੀ ਦੇ ਉੱਪਰ ਕੋਈ ਜਾਦੂ ਟੂਣਾ ਟੋਟਕੇ ਦਾ ਪ੍ਰਭਾਵ ਨਹੀਂ ਪੈਂਦਾ। ਇਸ ਤੋਂ ਪਹਿਲਾਂ ਤੁਹਾਨੂੰ ਇੱਕ ਸਿੰਪਲ ਜਿਹਾ ਹੋਰ ਉਪਾਅ ਦੱਸਦੇ ਹਾਂ ਕਿ ਜੇਕਰ ਤੁਸੀਂ ਚਾਂਦੀ ਦੀ ਕੰਘੀ ਬਣਵਾ ਸਕਦੇ ਹੋ, ਛੋਟੀ ਜਿਹੀ, ਬਹੁਤ ਘੱਟ ਪੈਸਿਆਂ ਵਿੱਚ ਬਣ ਜਾਵੇਗੀ। ਜੇਕਰ ਬਣਵਾ ਸਕਦੇ ਹੋ ਤਾਂ ਬਣਵਾ ਕੇ ਤੁਹਾਡਾ ਜਿਹੜਾ ਪਰਸ ਹੈ, ਤੁਸੀਂ ਆਉਣ ਜਾਣ ਸਮੇਂ ਜਿਸ ਨੂੰ ਕੋਲ ਰੱਖਦੇ ਹੋ, ਉਸ ਵਿੱਚ ਇਹ ਕੰਘੀ ਰੱਖ ਸਕਦੇ ਹੋ, ਜੋ ਕਿ ਸਿੰਪਲ ਜਿਹਾ ਉਪਾਅ ਤੁਹਾਨੂੰ ਦੱਸ ਰਹੇ ਹਾਂ। ਇਸ ਦੇ ਨਾਲ ਤੁਹਾਡੇ ਘਰ ਵਿੱਚ ਇੰਨਾ ਪੈਸਾ ਆਵੇਗਾ, ਤੁਸੀਂ ਵੇਖ ਕੇ ਇਸ ਨੂੰ ਖੁਦ ਹੈਰਾਨ ਰਹਿ ਜਾਓਗੇ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ, ਛੋਟੇ ਛੋਟੇ ਜਿਹੇ ਉਪਾਅ ਜਿਹੜੇ ਅਸੀਂ ਕੰਘੀ ਨਾਲ ਕਰ ਸਕਦੇ ਹਾਂ। ਧੰਨਵਾਦ।